Punjab 'ਚ ਹੋਈਆਂ 13 ਲੋਕ ਸਭਾ ਸੀਟਾਂ ਦੇ ਗਿਣਤੀ ਜਿਹੜੀ ਹੈ ਕੱਲ ਮੰਗਲਵਾਰ ਯਾਨੀ ਕਿ ਹੋਣ ਵਾਲੀ ਹੈ, ਜਿਸ ਦੇ ਲਈ amritsar ਦੇ ਵਿੱਚ ਅਸੀਂ ਖੜੇ ਹਾਂ। ਚੁਣਾਵ ਦੀ ਗਿਣਤੀ ਕੱਲ ਸ਼ੁਰੂ ਹੋਏਗੀ। ਇਸ ਦੇ ਲਈ amritsar ਦੇ ਵਿੱਚ 8 ਸੈਂਟਰ ਬਣਾਏ ਗਏ ਨੇ ਔਰ ਇਹਨਾਂ ਦੇ ਵਿੱਚ 9 ਵਿਧਾਨ ਸਭਾ ਹਲਕੇ ਦੀਆਂ ਜਿਹੜੇ ਹਲਕਿਆਂ ਦੀਆਂ ਗਿਣਤੀ ਸ਼ੁਰੂ ਹੋ ਜਾਏਗੀ ਔਰ ਨਤੀਜੇ ਜਿਹੜੇ ਹੈ ਤਕਰੀਬਨ 12 ਵਜੇ ਸਾਫ਼ ਹੋ ਜਾਏਗਾ। ਉਸ ਤੋਂ ਬਾਅਦ ਨਤੀਜੇ ਜਿਹੜੇ ਆ ਸ਼ਾਮੀ 3 ਤੋਂ 4 ਵਜੇ ਦੇ ਕੋਲ ਆਉਣ ਦੀ ਸੰਭਾਵਨਾ ਹੈ। ਅਸੀਂ ਇਸ ਵੇਲੇ amritsar ਦੇ ਸਰਕਾਰੀ ਗੌਰਮੈਂਟ ਕਾਲਜ ਦੇ ਵਿੱਚ ਖੜੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਤੁਸੀਂ ਦੇਖੋ ਤਸਵੀਰਾਂ ਤੁਹਾਨੂੰ ਦਿਖਾ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਜਿਹੜੇ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗੀਆਂ ਨੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਔਰ ਹਰ ਇੱਕ ਸੈਂਟਰ ਦੇ ਵਿੱਚ 8 ਲੋਕੇਸ਼ਨਾਂ ਸਥਾਪਿਤ ਕੀਤੀਆਂ ਗਈਆਂ ਨੇ, ਕਿਉਂਕਿ 9 ਹਲਕੇ ਨੇ, 9 ਹਲਕਿਆਂ ਦੇ ਵਿੱਚ 8 ਹਲਕੇ ਲੋਕੇਸ਼ਨਸ ਤਿਆਰ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ 9 ਹਾਲ ਸਥਾਪਿਤ ਕੀਤੇ ਗਏ ਨੇ। ਇਹਨਾਂ 9 ਹਲਕਿਆਂ ਦੇ ਜਿਹੜੇ ਸੈਂਟਰ ਸਥਾਪਿਤ ਕੀਤੇ ਗਏ ਨੇ ਉਹਨਾਂ ਦੇ ਵਿੱਚ 9 ਹਲਕਿਆਂ ਦੀ ਗਿਣਤੀ ਹੋਏਗੀ। ਸੋ ਅਨੁਮਾਨ ਹੈ ਕਿ ਇਹਨਾਂ ਦੇ ਨਤੀਜੇ, ਜਿਹੜਾ ਪਹਿਲਾ ਨਤੀਜਾ ਹੈ ਸਵੇਰੇ 9 ਵਜੇ ਆਉਣਾ ਸ਼ੁਰੂ ਹੋ ਜਾਏਗਾ, ਕਿਉਂਕਿ ਵੋਟਾਂ ਦੀ ਗਿਣਤੀ ਸਵੇਰੇ 8 ਵਜੇ ਸ਼ੁਰੂ ਹੋਏਗੀ ਔਰ 9 ਵਜੇ ਇਹਨਾਂ ਦੇ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਤੇ 12 ਵਜੇ ਇਹ ਸਥਿਤੀ ਸਾਫ਼ ਹੋ ਜਾਏਗੀ ਕਿਸ ਪਾਰਟੀ ਦੇ ਵੋਟ ਜ਼ਿਆਦਾ ਨੇ, ਕਿਸ ਪਾਰਟੀ ਨੂੰ ਜ਼ਿਆਦਾ ਵੋਟ ਮਿਲ ਰਹੇ ਨੇ। ਪਰ ਜਿਹੜਾ ਪਰਿਣਾਮ ਹੈ ਉਹ ਉਸ ਨੂੰ ਆਉਣ ਤੇ, ਮਤਲਬ ਪੂਰਾ ਪਰਿਣਾਮ ਆਉਣ ਤੇ ਉੱਤੇ 3 ਤੋਂ 4 ਵਜੇ ਦਾ ਸਮੇਂ ਦੇ ਵਿੱਚ ਉਹਨਾਂ ਦਾ ਪਰਿਣਾਮ ਆ ਜਾਏਗਾ। amritsar ਦੇ ਵਿੱਚ ਜੇ ਅਸੀਂ ਗੱਲ ਕਰੀਏ, amritsar ਲੋਕ ਸਭਾ ਦੇ ਵਿੱਚ 1684 ਬੂਥ ਬਣਾਏ ਗਏ ਸਨ, ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ 9 ਹਲਕੇ ਨੇ, ਉਹਨਾਂ ਨੂੰ ਉਹਨਾਂ ਦੇ ਵਿੱਚ ਡਿਵਾਈਡ ਕੀਤਾ ਗਿਆ ਸੀਗਾ। ਸੋ ਇਹਨਾਂ ਹਲਕਿਆਂ ਤੋਂ ਬਾਅਦ ਇੱਕ ਇੱਕ ਜਿਹੜਾ ਲੋਕੇਸ਼ਨ ਹੈ, ਜਿਸ ਲੋਕੇਸ਼ਨ ਤੇ ਅਸੀਂ ਖੜੇ ਵੀ ਹਾਂ, ਐਸੇ ਤਰ੍ਹਾਂ ਦੀ ਲੋਕੇਸ਼ਨ ਹੈ ਹਰ ਇੱਕ 8 ਲੋਕੇਸ਼ਨਾਂ ਦੀ, ਜਿਨ੍ਹਾਂ ਦੇ ਵਿੱਚ 9 ਹਲਕਿਆਂ ਦੇ ਜਿਹੜੇ ਚੁਣਾਵ ਦੇ ਗਿਣਤੀ ਹੋਏਗੀ। ਇਹਨਾਂ ਉਹਨਾਂ 'ਚ 14 ਟੇਬਲ ਨੇ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਤੁਹਾਨੂੰ ਦਿਖਾਣਾ, ਟੇਬਲ ਲੱਗੇ ਹੋਏ ਜਿਹੜੇ ਉਹ ਦਿਖਾਏ ਜਾਣਗੇ। ਇਹ 14 ਟੇਬਲ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ 14 ਟੇਬਲ ਦੇ ਉੱਤੇ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਏਗੀ। ਪਹਿਲੇ ਇੱਕ ਮਸ਼ੀਨ, ਇੱਕ ਵਾਰ ਹਲਕਾ ਹੋਏਗਾ ਸਵੇਰੇ, ਉਹ ਪਹਿਲਾ ਹਲਕੇ ਦੇ ਵਿੱਚ ਉਹ ਮਸ਼ੀਨ ਇੱਥੇ ਆਏਗੀ ਔਰ ਇਹਨਾਂ ਟੇਬਲਾਂ ਦੇ ਉੱਤੇ ਮਸ਼ੀਨ ਨੂੰ ਲੋਕੇਟ ਕੀਤਾ ਜਾਏਗਾ। ਇਹਨਾਂ ਦੇ ਵਿੱਚੋਂ ਉਹਦੀ ਗਿਣਤੀ ਸ਼ੁਰੂ ਹੋਏਗੀ ਔਰ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਸਾਹਮਣੇ ਡਾਇਸ ਦੇਖ ਰਹੇ ਹੋ, ਜਿਹੜੀ ਸਟੇਜ ਦੇਖ ਰਹੇ ਹੋ, ਉੱਥੇ ਇਸ ਨੂੰ ਸਾਰੇ ਦੇ ਕੰਪਾਈਲ ਕਰਕੇ ਨਤੀਜਾ ਉੱਥੇ ਤੱਕ ਪਹੁੰਚਾਇਆ ਜਾਏਗਾ ਔਰ ਅਧਿਕਾਰੀ ਦੱਸ ਦੇਗਾ ਕਿ ਪਹਿਲੇ ਦੌਰ ਦੀ ਜਿਹੜੀ ਗਿਣਤੀ ਹੈ ਉਹਦੇ ਵਿੱਚ ਕਿਸ ਨੂੰ ਕਿੰਨੀਆਂ ਕਿੰਨੀਆਂ ਵੋਟਾਂ ਮਿਲੀਆਂ ਨੇ। ਸੋ 14 ਟੇਬਲ ਲਗਾਏ ਗਏ ਨੇ ਜਿੱਥੇ ਕਾਊਂਟਿੰਗ ਹੋਣੀ ਸ਼ੁਰੂ ਹੋ ਜਾਏਗੀ। ਸਭ ਤੋਂ ਵੱਡੀ ਗੱਲ ਹੈ ਕਿ ਇਸ ਹਰ ਇੱਕ ਕਾਊਂਟਿੰਗ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਕੀਤੀ ਜਾਏਗੀ ਔਰ ਵੀਡੀਓਗ੍ਰਾਫੀ ਦੇ ਨਾਲ ਇਹ ਸੁਨਿਸ਼ਚਿਤ ਬਣਾਇਆ ਜਾਏਗਾ ਕਿ ਕੰਮ ਬੜਾ ਪੂਰੀ ਤਰ੍ਹਾਂ ਪਾਰਦਰਸ਼ਿਤ ਹੋ ਰਿਹਾ ਹੈ। 17 ਰਾਊਂਡ ਦੇ ਵਿੱਚ ਇਹ ਗਿਣਤੀ ਕੀਤੀ ਜਾਏਗੀ। ਪੂਰੀ ਗਿਣਤੀ ਜਿਹੜੀ ਹੈ 17 ਰਾਊਂਡ 'ਚ ਚੱਲੇਗੀ। 17 ਰਾਊਂਡਸ ਦੇ ਵਿੱਚ ਇਸ ਦੀ ਗਿਣਤੀ ਕੀਤੀ ਜਾਏਗੀ ਔਰ ਨਤੀਜੇ ਇਹਦੇ ਜਿਹੜੇ ਨੇ ਉਹ ਆ ਜਾਣਗੇ। ਹੁਣ ਸਾਰੀ ਤਿਆਰੀਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਨੇ। ਤੁਸੀਂ ਤਸਵੀਰਾਂ 'ਚ ਵੀ ਵੇਖ ਸਕਦੇ ਹੋ ਕਿ ਸਾਰੇ ਮੁਲਾਜ਼ਮਾਂ ਦੀਆਂ ਡਿਊਟੀਆਂ ਦੱਸ ਦਿੱਤੀਆਂ ਗਈਆਂ ਨੇ। ਇਹ ਇੱਕ ਲੋਕੇਸ਼ਨ ਜਿਹੜੀ ਤੁਸੀਂ ਆਪਣੇ ਸਕਰੀਨ ਤੇ ਦੇਖ ਰਹੇ ਹੋ, ਇਸ ਲੋਕੇਸ਼ਨ ਤੋਂ ਤੁਸੀਂ ਦੇਖੋ, ਜਰਾ ਗੌਰ ਨਾਲ ਦੇਖੋ, ਇਹ ਸਾਰੀ ਲੋਕੇਸ਼ਨ ਦੇ ਜਿਹੜਾ ਸੈਂਟਰ ਹੈ ਉਹਦੇ ਬਾਹਰ ਇੱਕ ਤਾਰ ਲਗਾਈ ਗਈ ਹੈ ਕਿ ਜਿਹੜਾ ਬਾਹਰ ਜਿਹੜਾ ਬੰਦਾ ਹੈ ਉਹ ਅੰਦਰ ਉਹ ਕਿਸੇ ਨੂੰ ਡਿਸਟਰਬ ਨਹੀਂ ਕਰ ਸਕਦਾ। ਸੋ ਉਹ ਇਹ ਗੱਲ ਜ਼ਰੂਰ ਹੈ ਕਿ ਉਹ ਸਾਫ਼ ਪਾਰਦਰਸ਼ੀ ਦੇ ਨਾਲ ਦੇਖ ਸਕਦਾ ਹੈ ਕਿ ਕਿਸ ਤਰ੍ਹਾਂ ਗਿਣਤੀ ਦੀ ਪ੍ਰਕਿਰਿਆ ਚੱਲਦੀ ਰਹੇਗੀ। ਸੋ ਉਹਨੂੰ ਕੋਈ ਸਵਾਲ ਨਹੀਂ ਉਠਾ ਸਕਦਾ। ਜੇ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਕੋਈ ਕੁਐਸਚਨ ਹੈ ਤਾਂ ਉਹ ਡੈਸਕ ਦੇ ਉੱਤੇ ਬੈਠਾ ਹੋਇਆ ਜਿਹੜੇ ਅਧਿਕਾਰੀ ਉਸ ਡੈਸਕ ਦੇ ਉੱਤੇ ਹੋਣਗੇ ਉਹਨਾਂ ਨੂੰ ਉਠਾ ਸਕਦਾ, ਉਹਨਾਂ ਦੇ ਅੱਗੇ ਉਠਾ ਸਕਦਾ। ਸੋ ਇੱਥੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਸਪੋਰਟਰ ਹੋਣਗੇ। ਸੋ ਇਸੇ ਤਰ੍ਹਾਂ ਹੀ ਜਿਹੜੇ 8 ਲੋਕੇਸ਼ਨਸ ਨੇ, 8 ਲੋਕੇਸ਼ਨਸ ਦੇ ਉੱਤੇ ਜਿਹੜੇ 9 ਸੈਂਟਰ ਨੇ, 9 ਸੈਂਟਰ ਦੇ ਉੱਤੇ ਗਿਣਤੀ ਹੋਏਗੀ, 9 ਸੈਂਟਰ ਦੇ ਵਿੱਚ ਗਿਣਤੀ ਹੋਏਗੀ ਔਰ ਸਾਰੇ 9 ਦੇ 9 ਸੈਂਟਰ 9 ਵਿਧਾਨ ਸਭਾ ਹਲਕੇ ਨੂੰ ਰਿਪਰੈਜ਼ੈਂਟ ਕਰਨਗੇ ਔਰ ਨਤੀਜਾ ਸ਼ਾਮ ਨੂੰ ਕੱਲ 3 ਤੋਂ 4 ਵਜੇ ਦੇ ਵਿੱਚ ਵਿੱਚ ਕਲੀਅਰ ਹੋ ਜਾਏਗਾ ਕਿ ਕਿਸ ਪਾਰਟੀ ਨੂੰ ਬਹੁਮਤ ਮਿਲਿਆ ਹੈ, ਕਿਸ ਪਾਰਟੀ ਦਾ ਉਮੀਦਵਾਰ ਇਸ ਦੇ ਵਿੱਚ ਜਿੱਤ ਗਿਆ ਹੈ। ਸੋ ਇਹ ਇੱਕ ਲੋਕੇਸ਼ਨ ਅਸੀਂ ਤੁਹਾਨੂੰ amritsar ਦੀ ਦਿਖਾਈ ਹੈ। ਇਸੇ ਤਰ੍ਹਾਂ ਦੀਆਂ 8 ਲੋਕੇਸ਼ਨਸ, 8 ਸੈਂਟਰ ਬਣਾਏ ਗਏ ਨੇ, 8 ਲੋਕੇਸ਼ਨਸ ਨੇ, ਸੌਰੀ ਮਾਫ ਕਰਨਾ, 8 ਲੋਕੇਸ਼ਨਸ ਨੇ, ਉਹਨਾਂ ਦੇ ਵਿੱਚ 9 ਸੈਂਟਰ ਬਣਾਏ ਗਏ ਨੇ ਜਿੱਥੇ ਵੱਖ-ਵੱਖ ਹਲਕੇ ਦੀ ਕਾਊਂਟਿੰਗ ਹੋਏਗੀ। ਸੋ ਇੱਕ ਲੋਕੇਸ਼ਨ, ਇੱਕ ਸੈਂਟਰ ਤੁਹਾਨੂੰ ਦਿਖਾ ਦਿੱਤਾ ਗਿਆ ਹੈ। ਇਸੇ ਤਰ੍ਹਾਂ ਹੀ ਬਾਕੀ ਦੇ ਬਾਕੀਆਂ ਦੇ ਹਰ ਇੱਕ ਸੈਂਟਰ ਦੇ ਵਿੱਚ 14 ਟੇਬਲ ਜਿਹੜੇ ਨੇ ਉਹ ਲਗਾਏ ਜਾਣਗੇ ਤੇ ਉਹਨਾਂ ਦੇ ਉੱਤੇ ਸਵੇਰੇ 8 ਵਜੇ ਹੀ ਗਿਣਤੀ ਸ਼ੁਰੂ ਹੋ ਜਾਏਗੀ ਔਰ 9 ਵਜੇ ਨਤੀਜੇ ਆਣੇ ਸ਼ੁਰੂ ਹੋ ਜਾਣਗੇ।
ਜਿਸ ਤਰ੍ਹਾਂ ਹੈਗਾ ਸਾਰਿਆਂ ਨੂੰ ਪਤਾ ਕਿ ਕਾਊਂਟਿੰਗ ਦੀ ਜਿਹੜੀ ਹੈਗੀ ਹੈ ਪੂਰੇ ਭਾਰਤ ਵਿੱਚ ਕੱਲ੍ਹ ਯਾਨੀ ਕਿ 4 ਜੂਨ ਨੂੰ ਹੋ ਰਹੀ ਹੈ। ਸੋ ਉਹਦੇ ਤਹਿਤ ਹਲਕਾ ਸਾਊਥ amritsar 019 ਉਹਦਾ ਕਾਊਂਟਿੰਗ ਸੈਂਟਰ ਜਿਹੜਾ ਹੈਗਾ ਸਾਡੇ ਇੱਥੇ ਸਰੂਪ ਰਾਣੀ ਸਰਕਾਰੀ ਕਾਲਜ 'ਚ ਬਣਿਆ ਹੈ, ਤੇ ਉਹਦੇ ਸੰਬੰਧੀ ਸਾਰੇ ਅਸੀਂ ਇੰਤਜ਼ਾਮ ਕਰ ਲਏ ਨੇ, ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਕੱਲ੍ਹ ਸਵੇਰੇ ਪੂਰੇ 8 ਵਜੇ ਅਸੀਂ ਜਿਹੜੀ ਹੈ ਕਾਊਂਟਿੰਗ ਸਟਾਰਟ ਕਰ ਦਿਆਂਗੇ।
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera TV, amritsar।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।